ਵਧੀਆ GST ਦਾ ਕਰਕੇ 6 ਲੱਖ ਤੇ 15,000 ਲਿਖਿਆ, 30,000 ਰੁਪਏ ਘਟਾ ਦੇ। ਸਾਈ ਫੜਾਉਣ ਨੂੰ ਤੁਸੀਂ ਭਾਵੇਂ 2 ਲੱਖ ਦੀ ਫੜਾ ਦਿਓ।
ਦੋ ਇੱਕ GST ਹੁੰਦਾ, ਇੱਕ CST ਹੁੰਦਾ। ਇਹ ਤਾਂ CST ਵਾਲੇ ਤੋਂ ਘਟਾਏ ਨੇ, ਤੇ GST ਵਾਲੇ ਘਟਾ ਦੇ ਤੂੰ। 35,000 ਦਾ। ਠੀਕ ਆ ਭਰਾ।
ਨਾਲ ਵੀ ਹੈ।
ਇਤਨਾ ਪਾਰਾ ਕੋਈ।
2.35 ਕਹਿ ਲਓ, ਮੈਨੂੰ ਕਹਿਣ ਦਾ।
ਪੰਜ ਆਖੀ ਜਾਂਦੇ ਅਸੀਂ, ਪੰਜ ਦੀ ਬਾਤ ਜੋੜਾਂਗਾ ਯਾਰ। ਹਾਂ, ਪੱਕਾ ਹੀ ਆ, 5.5 ਦਾ ਭਰ ਦੇ ਯਾਰ।
ਉਹ ਧੱਕਾ ਕਰੀ ਜਾਣਾ ਤੂੰ।
ਘਰੇ ਜਾਣਾ, ਟਰੈਕਟਰ ਮਾਰ ਗਿਆ।
ਆਲੇ ਤੈਨੂੰ ਬਿੱਲ ਬੁੱਕ ਦਿਖਾ ਨਾ, ਡੈਰੀ ਦਿਖਾ।
ਉਹ ਤਾਂ ਹੁਣ ਸਾਨੂੰ ਕਹਿਣ ਤੋਂ ਬਿਨਾਂ
ਉਹਦਾ ਗੱਲ ਸੁਣ, ਉਹਦਾ ਬਿੱਲ ਬੁੱਕ ਦਾ ਏਜੰਸੀ ਵਾਲੇ ਵੀ ਦਿਖਾਉਣ ਲੱਗ ਗਏ ਹੁਣ ਵੀ ਕਿੱਥੇ ਆ ਗਈ।
ਹੁਣ ਰੌਲਾ ਉੱਥੇ ਪੈਂਦਾ। ਕਿੰਨੇ ਪੈਸੇ ਦਾ ਫਿਰ?
85,000 ਦਾ ਲੱਗ।
55,000 ਦਾ ਕਰ ਦਿੰਦੇ।
ਉਹ ਨਹੀਂ ਬਾਈ ਯਾਰ, ਰਹਿਣ ਦੇ ਯਾਰ। ਰਹਿਣ ਦੇ ਯਾਰ।
ਬਾਈ, ਇੱਕ ਮਿੰਟ।
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਬਾਈ ਉਰੇ ਹੋ, ਬਾਈ ਉਰੇ।
ਬਾਈ ਜੀ, ਅਰਜਨ ਟਰੈਕਟਰ ਦਾ ਸੌਦਾ ਹੋ ਰਿਹਾ 2020 ਮਾਡਲ ਦਾ। ਮੁੱਲ ਹੈਗਾ 6,15,000। ਨਾਲ ਦੇ ਟਾਇਰ ਟੂਰ ਆ ਬਾਈ ਜੀ।
ਤੈਨੂੰ ਕੁਛ ਲੱਗ ਗਿਆ, ਤੈਨੂੰ 70 ਲੱਗ ਗਿਆ, 75 ਲੱਗ ਗਿਆ, ਸਾਰਾ ਕੁਝ ਇਹਨਾਂ ਨੂੰ ਦੱਸਿਆ ਹੋਇਆ, ਪਰ ਉਹਦਾ ਭੁੱਲ ਜਾ।
75,000 ਦਾ ਟਰੈਕਟਰ ਦੇ ਦੂੰ, ਨਹੀਂ ਬਾਨਾਂ ਦੀ ਖੁਸ਼ੀ ਹੈ। ਨਹੀਂ ਮੰਨਦਾ।
70,000 ਦਾ ਲੈ ਲੈ। ਆ ਕਾਕੇ ਲੱਗ ਪਾ। ਬਸ 67 ਦਾ ਕਰ ਦੇ, 67 ਦਾ ਕਰ ਦੇ ਬਸ।
ਨਹੀਂ ਯਾਰ, ਉਹ ਨਹੀਂ ਯਾਰ, ਪਾਲੇ ਕੀ ਕਰੀ ਨਾ ਯਾਰ।
ਬੈਠੋ ਜੀ। ਉਹ ਕੋਈ ਨਹੀਂ, ਕੋਈ ਤੈਨੂੰ ਮੈਂ ਉਦੋਂ ਆਖਿਆ ਸੀ।
ਕੀ ਨਾ ਬਾਈ, ਲਿਆਓ।
ਬਾਈ ਜੀ, 5,67,000 ਦਾ ਸੌਦਾ ਹੋ ਗਿਆ ਅਰਜਨ 20 ਮਾਡਲ ਦਾ। ਨਵਾਂ ਟਰੈਕਟਰ ਸੀਗਾ, ਨਾਲ ਦੇ ਟਾਇਰ ਟੂਰ ਜੀ।